ਸਤਿ ਸ਼੍ਰੀ ਅਕਾਲ ਜੀ। ਤੇ ਆਹ ਦੇਖੋ ਜਰਾ, ਮੈਨੂੰ ਮਾੜਾ ਕਮੈਂਟ ਕਰਕੇ ਦੱਸਿਓ ਵੀ ਆਹ ਚੀਜ਼ ਕਿਉਂ ਹੁੰਦੀ ਆ। ਦੇਖ ਰਹੇ ਹੋ? ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਆਹ ਹਾਲਾਤ ਨੇ। ਅੱਧਾ ਪੰਪ ਤਾਂ ਮੈਨੂੰ ਐ ਲੱਗਦਾ ਇਹ ਕਚਰੇ ਕਰਕੇ ਹੀ ਮਰ ਗਿਆ ਹੋਣਾ ਇਹਦਾ। ਅਰਾਊਂਡ ਇਹ ਟਰੈਕਟਰ ਹੈਗਾ ਬਾਰਾਂ ਤੇਰਾਂ ਮਾਡਲ ਟਰੈਕਟਰ ਹੈ ਇਹ। ਦੇਖੋ, ਮੈਂ ਦੱਸਾਂ ਕੀ ਪ੍ਰੋਬਲਮ ਹੈ ਜੀ, ਇਹ ਮੋਬਲੈਲ ਦੀ ਘਾਟ ਆ। ਇਹ ਜਿਹੜਾ ਆਪਾਂ ਮੋਬਲੈਲ ਜਾਂ ਤਾਂ ਕਈ ਵਾਰੀ ਲੇਟ ਬਦਲਦੇ ਆ ਜਾਂ ਕਈ ਵਾਰ ਮੋਬਲੈਲ ਆਪਾਂ ਨੂੰ ਸਹੀ ਨਹੀਂ ਮਿਲਦਾ। ਇਸ ਕਰਕੇ ਸਾਰੇ ਮਾੜਾ ਜਿਹਾ ਧਿਆਨ ਰੱਖਿਆ ਕਰੋ ਵੀ ਜਿਹੜਾ ਮੋਬਲੈਲ ਹੈ ਨਾ, ਉਹ ਤਕਰੀਬਨ ਏਜੰਸੀ ਤੋਂ ਲਿਆ ਕਰੋ ਜਾਂ ਕਿਸੇ ਵਧੀਆ ਡਿਸਟਰੀਬਿਊਟਰ ਤੋਂ ਲਿਆ ਕਰੋ, ਜਿੱਥੋਂ ਤੁਹਾਨੂੰ ਚੀਜ਼ ਰੀਜਨਲ ਮਿਲੇ, ਤਾਂ ਕਿ ਆਪਣੀ ਚੀਜ਼ ਨੂੰ ਨੁਕਸਾਨ ਨਾ ਹੋ ਸਕੇ। ਹੁਣ ਸ਼ੁਕਰ ਕਰੋ ਇਹਦੀ ਕੇਮ ਬਚ ਗਈ ਹੈ ਮੇਰੇ ਖਿਆਲ ਨਾਲ, ਨਹੀਂ ਮੋਸਟਲੀ ਸਾਡੇ ਕੋਲ ਕੇਸ ਆ ਰਹੇ ਨੇ ਜਿਵੇਂ ਆ ਮੋਬਲੈਲ ਦੀ ਜਿਹੜੀ ਕੁਆਲਿਟੀ ਉਹਦੇ ਵਿੱਚ ਵੀ ਫਰਕ ਹੋਵੇ ਤਾਂ ਕੇਮਾਂ ਜਿਹੜੀਆਂ ਅੰਦਰ ਲੁਬਰੀਕੇਸ਼ਨ ਜਿਹਨੂੰ ਚਾਹੀਦੀ ਹੈ ਪਾਰਟਸ ਨੂੰ, ਉਹ ਜਲਦੀ ਖਰਾਬ ਹੋ ਰਹੇ ਨੇ, ਕਿਉਂਕਿ ਇਹ ਚੀਜ਼ਾਂ ਖਰਾਬ ਹੋਣ ਵਾਲੀਆਂ ਤਾਂ ਹੈ ਹੀ ਨਹੀਂ ਨਾ। ਆਹ ਚਲੋ ਪਲੰਜਰ ਤਾਂ ਮਰਦਾ, ਚਲੋ ਮਰੀ ਜਾਵੇ, ਡੀਜ਼ਲ ਨਾਲ ਡੀਜ਼ਲ 'ਚ ਚੱਲਦਾ। ਹੁਣ ਆਹ ਚੀਜ਼ਾਂ ਜੀ ਇਹ ਖਰਾਬ ਹੋਣਗੀਆਂ, ਇਹ ਤਾਂ ਮੋਬਿਲਿਟੀ ਦੀ ਘਾਟ ਆ। ਸੋ ਇਸ ਕਰਕੇ ਇਸ ਚੀਜ਼ ਦੇ ਉੱਪਰ ਖਿਆਲ ਸਾਰੇ ਰੱਖਿਆ ਕਰੋ। ਮੋਬਲੈਲ ਜਦ ਪਵਾਉਣ ਲੱਗੇ ਹੋ ਤਾਂ ਉਹਦੀ ਜੈਨੂਇਨਿਟੀ ਤੇ ਆਥੈਂਟਿਸਿਟੀ ਨੂੰ ਜ਼ਰੂਰ ਚੈੱਕ ਕਰਿਆ ਕਰਨ ਮੇਰੇ ਸਾਰੇ ਭਰਾ, ਠੀਕ ਹੈ ਜੀ। ਆਹ ਦੇਖੋ ਹਾਲ ਕੀ ਹੋਇਆ। ਇਹ ਟਰੈਕਟਰ ਘੱਟੋ ਘੱਟ ਚਾਰ ਚਾਰ ਸੌ ਪੰਜ ਪੰਜ ਸੌ ਚੱਕਰ ਤੋੜ ਰਿਹਾ, ਤੋੜੂਗਾ ਹੀ, ਇਹਦਾ ਫੰਕਸ਼ਨ ਤਾਂ ਹੈ ਹੀ ਨਹੀਂ, ਸਾਰੀ ਤਾਂ ਚੀਜ਼ਾਂ ਜਾਮ ਫਿਰਦੀਆਂ ਨੇ ਇਹਦੇ ਅੰਦਰ। ਲਓ ਜੀ ਲਓ ਜੀ, ਆਹ ਧੋਇਆ ਪੰਪ ਹੁਣ ਤੁਸੀਂ ਦੇਖ ਰਹੇ ਹੋ, ਧੋ ਕੇ ਆਹ ਗੇਮ ਨਿਕਲੀ ਹੈ। ਜਸਵੀਰ, ਕਿੰਨੀ ਵਾਰੀ ਵਾਸ਼ ਹੋਇਆ ਇਹ? ਤਿੰਨ ਵਾਰ। ਤਿੰਨ ਵਾਰ ਵਾਸ਼ ਕਰਕੇ ਤਾਂ ਇਹ ਪੰਪ ਸਾਡੀ ਜਿਹੜੀ ਹਜੇ ਇੱਕ ਵਾਰੀ ਮੈਨੂੰ ਲੱਗਦਾ ਹੋਰ ਲਾ ਦਾਂਗੇ ਪ੍ਰੋਜੈਕਟ ਪਾਣੀ ਪੂਣੀ ਮਾਰ ਕੇ ਨੂੰ। ਤਾਂ ਕਿਰਪਾ ਕਰਕੇ ਮੇਰੇ ਭਰਾ ਸਾਰੇ ਮੋਬਲੈਲ ਦੇ ਉੱਪਰ ਜ਼ਰੂਰ ਗੌਰ ਕਰਿਆ ਕਰੋ ਆਪਦੇ, ਕਿਉਂਕਿ ਮਸ਼ੀਨਰੀ ਬਹੁਤ ਔਖੀ ਬਣਦੀ ਆ। ਠੀਕ ਹੈ ਜੀ, ਇਸ ਵੀਡੀਓ ਨੂੰ ਪ੍ਰਵਾਨ ਕਰਿਓ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਹਨਾਂ ਦੇ ਸਪਰਿੰਗ ਹੈ, ਠੀਕ ਹੈ ਜੀ। ਇਹ ਪੰਪ ਦੇ ਵਿੱਚੋਂ ਸਮਾਨ ਐਵੇਂ ਨਿਕਲਣਾ ਚਾਹੀਦਾ, ਬਸ ਮਾੜਾ ਤੇਲ ਮਾਰਿਆ ਸਾਫ਼। ਗਰੀਸ ਹੀ ਜਮਿਆ ਪਿਆ ਅੰਦਰ, ਪਤਾ ਨਹੀਂ ਇੰਜਣ ਤੇ ਕੀ ਹਾਲ ਹੋਊਗਾ। ਓਕੇ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਲਓ ਜੀ, ਜਸਵੀਰ ਵੀਰਾ ਸਾਡਾ ਲੱਗਿਆ ਫਿੱਟ ਕਰਨ ਇਹਨੂੰ। ਕੁਆਲਿਟੀ ਦੇਖੋ ਤੁਸੀਂ ਫਿਟਿੰਗ ਦੀ ਸਾਡੀ, ਸਾਫ਼ ਕਰਕੇ। ਲਓ ਜੀ, ਇਸ ਫਿਟਿੰਗ ਤੇ ਲੱਗ ਗਿਆ ਪੰਪ। ਦੇਖੋ, ਠੀਕ ਹੈ ਜੀ। ਪੰਜਾਹ ਪਾਵਰ ਸੋਨਾਲੀਕਾ ਦਾ ਪੰਪ ਹੈ ਜੀ ਇਹ। ਆ ਇੱਕ ਹੋਰ ਹੈ, ਇਹਦੇ 'ਚ ਵੀ ਕੇਸ ਇਹੀ ਪ੍ਰੋਬਲਮ ਹੈ, ਇਹ 'ਚ ਵੀ ਗਰੀਸ ਜਮੀ ਪਈ ਹੈ। ਪਤਾ ਨਹੀਂ ਕੀ ਸੀਨ ਹੋ ਰਿਹਾ, ਸਭ ਤੋਂ ਬਾਹਰ ਹੋ ਰੱਖਿਆ ਸਾਡੇ ਤਾਂ। ਆਹ ਦੇਖੋ, ਪਤਾ ਨਹੀਂ ਮੋਬਲੈਲ 'ਚ ਦਿੱਕਤ ਹੈ, ਪਤਾ ਨਹੀਂ ਕੋਈ ਸਰਵਿਸ ਲੇਟ ਕਰਦੇ ਨੇ, ਕੁਛ ਨਾ ਕੁਛ ਤਾਂ ਗੜਬੜ ਹੈਗੀ ਹੈ ਇਹਦੇ ਉੱਪਰ। ਮਤਲਬ ਆਪਾਂ ਨੂੰ ਵਰਕ ਕਰਨਾ ਪੈਣਾ ਵੀ ਕੀ ਸੀਨ ਹੋ ਰਿਹਾ ਹੈ। ਇਸ ਤਰ੍ਹਾਂ ਦਾ ਨੁਕਸਾਨ ਬਹੁਤ ਹੋ ਜਾਣਾ।